ਹਾਏ ਭੂਤ, ਹਾਏ ਭੂਤ, ਭੂਤ ਈ ਓ, ਭੂਤ ਈ ਓ, ਭੂਤ, ਭੂਤ, ਹਾਏ ਭੂਤ, ਹਾਏ ਭੂਤ। ਹਾਏ ਉਧਰ ਵੇਖੋ ਕੀ ਉੱਥੇ।
ਕੀ ਆ?
ਹਾਏ ਉੱਥੇ ਭੂਤ ਈ ਓ। ਹਾਏ।
ਕਿਹੜੇ ਭੂਤ ਉੱਥੇ ਵੜ ਗਏ ਆ?
ਉੱਥੇ ਜੇ ਮੈਂ ਤੰਗਲੀ ਚੁੱਕਦੀ ਤੇ ਉਹ ਨੀ ਚੁੱਕੀ ਜਾਂਦੀ, ਜੇ ਮੈਂ ਪੱਠੇ ਪਾਉਂਦੀ ਤੂੜੀ, ਤੂੜੀ ਉਹ ਟੋਕਰੀ ਨੀ ਚੁੱਕੀ ਜਾਂਦੀ। ਉਹ ਟੋਕਰੀ 'ਚ ਪਾਉਣੀ ਆ ਨਾ ਤੂੜੀ, ਉਹ ਪੈਂਦੀ ਨੀ।
ਹਾਂ।
ਜੇ ਮੈਂ ਡੁੱਗ ਪਾਉਣੀ ਤੇ ਉਹ ਮੂਧਾ ਹੋ ਜਾਂਦਾ, ਟੋਕਰਾ ਖਾਲੀ ਹੋ ਜਾਂਦਾ ਦੂਜੀ ਵਾਰ ਨੂੰ।
ਦਵਿੰਦਰ।
ਹਾਏ।
ਇੰਨੀ ਗਰਮੀ ਆ ਉੱਥੇ ਤੇ ਕਦੇ ਵੜਿਆ ਨਹੀਂ ਜਾਂਦਾ ਅੰਦਰ, ਤੇ ਤੇਰਾ ਇਰਾਦਾ ਖਰੇ ਐਵੇਂ ਕਰਦੇ ਆ, ਭੂਤ ਤੇ ਆਪੇ ਹੀ ਦਿਖਣੇ ਉੱਥੇ।
ਹਾਏ, ਉੱਥੇ ਜਾ ਕੇ ਵੇਖ ਲਓ।
ਇੰਨੀ ਗਰਮੀ ਦੇ ਵਿੱਚ ਭੂਤ ਹੀ ਦਿਖਣੇ ਤੈਨੂੰ। ਤੇਰਾ ਇਰਾਦਾ ਵੀ ਖਰੇ ਅਸੀਂ ਐਵੇਂ ਪੱਠੇ ਪਾ ਲੈਂਦੇ ਆ।
ਜਾ ਕੇ ਤੁਸੀਂ ਤੰਗਲੀ ਚੁੱਕੋ ਮੁੜ ਕੇ।
ਪੱਠੇ ਪਾਉਣੇ ਕਿਤੇ ਸੌਖੇ ਆ? ਚੱਲ ਆ ਹਾਂ।
ਮੈਂ ਨੀ ਜਾਣਾ, ਮੈਂ ਨੀ ਹੁਣ ਜਾਣਾ, ਹੁਣ ਨੀ ਮੈਂ ਜਾਣਾ।
ਵਿਖਾਲ ਕਿਹੜੇ ਭੂਤ ਆ?
ਹਾਏ ਮੈਂ ਮੈਂ ਨੀ ਜਾਣਾ ਹੁਣ ਭੂਤ, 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 ਮੈਂ ਨੀ ਜਾਣਾ ਹੁਣ।
ਕਿਹੜੇ ਵਿਖਾਲ ਭੂਤ? ਤੂੰ ਇੱਧਰ ਆ।
ਹਾਏ ਉੱਥੇ ਤੰਗਲੀ ਚੁੱਕੋ ਨਾਲ ਟੋਕਰੀ ਹਾਏ ਸੁੱਖ ਵੀ ਆਂਦੀ ਸੀ ਭੂਤ।
ਕੋਈ ਨੀ, ਮੈਂ ਵੇਖ ਲੂੰਗਾ ਕਿਹੜਾ। ਸੁੱਖ ਵੀ ਆਂਦੀ, ਸੁੱਖ ਵੀ ਕੰਮ ਤੋਂ ਆਂਦੀ ਸੀ ਨਾ।
ਹਾਏ।
ਕੰਮ ਕਰਨ ਦੀ ਮਾਰੀ ਜਾਂਦੀ ਸੀ, ਤੂੰ ਵੀ ਕੰਮ ਕਰਨ ਦੀ ਮਾਰੀ ਜਾਂਦੀ। ਕਿੱਥੇ ਵਿਖਾਲ ਭੂਤ?
ਹਾਏ ਮੈਨੂੰ ਤੇਲੀਆਂ ਆ ਗਈਆਂ।
ਕਿੱਥੇ ਆ? ਆਪਣਾ ਘਰ ਵਾ, ਕਿਹੜੇ ਭੂਤ ਆ?
ਹਾਂ ਚੁੱਕੋ ਤੰਗਲੀ।
ਕਿਹੜੀ?
ਚੁੱਕੋ ਟੋਕਰਾ।
ਆ ਲੈ, ਆ ਲੈ, ਲੈ।
ਹਾਏ ਮੈਂ ਹੁਣੇ ਚੁੱਕੇ, ਮੈਥੋਂ ਚੁੱਕੇ ਨਹੀਂ ਗਏ।
ਆ ਵੇਖ ਕਿੰਨਾ ਗੁੰਮ ਅੰਦਰ ਵਾ, ਇੱਥੇ ਭੂਤ ਹੀ ਲੱਗਣੇ ਤੈਨੂੰ ਇੰਨੀ ਗਰਮੀ 'ਚ।
ਹਾਏ ਓ ਭੂਤ, ਹਾਏ ਓ, ਹਾਏ ਹਾਏ।
ਵੇ ਪਖੰਡ, ਵੇ ਪਖੰਡ ਇਹਨਾਂ ਬੁੱਢੀਆਂ ਦੇ। ਸੁੱਖ ਵੀ ਕੰਮ ਤੋਂ ਡਰਦੀ ਮਾਰੀ ਜਾਂਦੀ ਸੀ, ਇਹ ਵੀ ਕੰਮ ਤੋਂ ਡਰਦੀ ਮਾਰੀ ਜਾਂਦੀ। ਇਹਦਾ ਇਰਾਦਾ ਮੈਂ ਅੱਜ ਏਦਾਂ ਇੰਨੀ ਗੱਲ ਆਖੂੰ ਤੇ ਮੁੜ ਕੇ ਨਾ ਮੈਨੂੰ ਪਾਉਣੇ ਪੈਣਗੇ। ਕਰਦੀਆਂ ਕੀ ਆ ਇਹ ਪਖੰਡਣਾਂ ਵੱਡੀਆਂ, ਇਹਨਾਂ ਨੂੰ ਜ਼ਿਆਦਾ ਹੀ ਭੂਤ ਦੀਂਹਦੇ ਆ। ਹੈਂ? ਕੰਮ ਕਰਨ ਦੀਆਂ, ਰੋਂਦੀਆਂ ਕੰਮ ਕਰਨ। ਕੰਮ ਕਰਨਾ ਇਹਨਾਂ ਨੇ ਖੇਹ ਤੇ ਸਵਾਹ। ਇਹਨਾਂ ਇਰਾਦਾ ਖਰੇ ਬੰਦੇ ਐ, ਇਹ ਝੱਟ ਹੀ ਕੰਮ ਕਰ ਲੈਂਦੇ ਆ ਕਿ ਕੰਮ ਸੌਖਾ ਵਾ ਕਿਤੇ ਕਰਨਾ।
ਕੀ ਗੱਲ ਆ?
ਜਾ ਕੁਛ ਖਾਣ ਨੂੰ ਲੈ ਆ, ਭੁੱਖ ਲੱਗੀ ਆ।
ਹਾਏ ਹਾਏ ਯਾਰ, ਇੰਨਾ ਕੁ ਖਾਂਦੇ ਆ, ਕਦੀ ਕੋਹ ਲੈ ਆ ਖਾਣ ਨੂੰ, ਕਦੀ ਕੋਹ ਲੈ ਆ। ਖਾ ਖਾ ਕੇ ਗੋਗੜਾਂ ਵਧਾ ਲੀਆਂ ਤੁਸੀਂ।
ਤੇਰੀ ਵਧ ਗਈ ਆ, ਮੇਰੀ ਨਹੀਂ ਵਧੀ।
ਮੇਰੀ ਨਹੀਂ ਜਾਪਦੀ।
ਕਿਉਂ ਨਹੀਂ ਜਾਪਦੀ? ਤੈਨੂੰ ਨਹੀਂ ਨਾ ਜਾਪਦੀ, ਆਪਣੇ ਆਪ ਨੂੰ ਤੇ ਕਿਸੇ ਨੂੰ ਵੀ ਨਹੀਂ ਜਾਪਦੀ।
ਕਿੱਥੇ?
ਕਿੱਥੇ ਕੀ?
ਹੈ ਹੀ ਨਹੀਂ।
ਹੈ ਨਹੀਂ ਇੱਥੇ। ਜਾ ਜਾ ਕੁਛ ਲਿਆ ਯਾਰ, ਤੇ ਭੁੱਖ ਲੱਗੀ ਮੈਨੂੰ।
ਕੀ ਲਿਆਵਾਂ ਖਾਣ ਨੂੰ? ਤੇ ਕੁਛ ਹੈ ਨਹੀਂ ਆ, ਜੋ ਵੀ ਹੈਗਾ ਉਹ ਬਣਾ ਬਣੂ ਕੇ ਤੁਹਾਨੂੰ ਦੇਤਾ, ਖਾ ਲਏ ਤੁਸੀਂ।
ਹੈ ਕਿਉਂ ਨਹੀਂ, ਖਾਲੀ ਹੋ ਗਈ ਰਸੋਈ? ਵੇਂਹਦੀ ਕਿੱਦਾਂ?
ਆ ਮੈਂ ਭਾਰ ਨਾ ਜੋਖਾਂ ਪਹਿਲਾਂ। ਲੈ ਪਹਿਲਾਂ ਭਾਰ ਹੀ ਜੋਖ ਲੈਨੇ। ਨਹੀਂ, ਖਾਣ ਨੂੰ ਤਾਂ ਮੈਂ ਤੁਹਾਨੂੰ ਬਾਅਦ ਚ ਬਣਾ ਕੇ ਕੋਈ ਨਾ ਕੋਈ ਦੇਣੀ ਆ, ਪਹਿਲਾਂ ਭਾਰ ਜੋਖੋ ਕਿੰਨਾ ਹੋ ਗਿਆ।
ਤੇ ਤੂੰ ਖਾਣ ਨੂੰ ਜੋ ਲਿਆਉਣਾ ਉਹ ਜੋਖ ਲਿਆ ਹਾਂ।
ਉਹ ਨਹੀਂ ਜੋਖਿਆ ਜਾਣਾ।
ਉਹ ਨਹੀਂ ਜੋਖਿਆ ਜਾਣਾ, ਨਾਲੇ ਮੈਂ ਤੇ ਸੁੱਭ ਨੂੰ ਚੁੱਕਿਆ, ਮੇਰਾ ਵੈਸੇ ਹੀ ਵੱਧ ਜਾਣਾ।
ਤੇ ਇੱਥੇ ਲੰਮੇ ਪਾ ਦੋ ਉਹਨੂੰ।
ਤੂੰ ਆਪਣਾ ਜੋਖ, ਤੈਨੂੰ ਲੋੜ ਆ, ਮੈਨੂੰ ਨਹੀਂ ਲੋੜ, ਗੋਗੜ ਤੇਰੀ ਵੱਡੀ ਹੋਈ ਆ।
ਐਵੇਂ ਹੋਈ।
ਮੇਰੇ ਨਾਲ ਵੱਧ ਤੇ ਤੂੰ ਖਾਨੀ ਮੈਨੂੰ ਲੱਗਦਾ।
ਨਹੀਂ, ਭਾਰ ਕਿੱਦਾਂ ਜੋਖੀ ਦਾ, ਚੱਪਲ ਲਾਹ ਦੀ ਸੀ?
ਆਹ, ਲਾਹ ਦੀ ਦੀ ਆ। ਕਿੱਦਾਂ ਜੋਖੀ ਦਾ ਇਹ ਤੱਕੜੀ ਆ।
ਕੀ ਹੋ ਗਿਆ ਈ ਓ?
ਹਾਏ, 60 ਕਿਲੋ ਭਾਰ ਹੋ ਗਿਆ ਮੇਰਾ।
ਲੈ ਮੂੰਹ ਤੇਰਾ, ਤੇ ਚੀਕ ਮਾਰਨ ਵਾਲੀ ਕਿਹੜੀ ਗੱਲ ਸੀ ਇਹ ਚ?
ਹਾਏ, ਤੇ ਇੰਨਾ ਵੱਧ ਗਿਆ ਤੇ ਚੀਕ ਹੀ ਮਾਰਨੀ, ਹੋਰ ਕੀ ਕਰਨਾ ਏ?
ਮੈਂ ਕਿਹਾ ਸੱਪ ਸੁੱਪ ਵਾ ਖਰੇ ਪੈਰਾਂ ਥੱਲੇ।
ਸੱਪ ਤੇ ਨਹੀਂ ਹੈਗਾ, ਭਾਰ ਵੱਧ ਗਿਆ ਸੀ ਇਹ।
ਭਾਰ ਵੱਧ ਗਿਆ ਤੇਰਾ, ਭਾਰ ਬਹੁਤ ਵੱਧ ਗਿਆ ਹੋਣਾ ਵਾ। 2-4 ਕਿਲੋ ਵੱਧ ਗਿਆ ਤੇ ਫੇਰ ਕਿਹੜੀ ਆਖਰ ਆ ਗਈ ਇੱਥੇ? ਮੂੰਹ ਇਹ ਬਣਾਇਆ ਇਹਨੇ ਕਿੱਦਾਂ ਦਾ ਹੁਣ। ਜਾ ਪਰੇ ਕਰ ਇਹਨੂੰ।
ਜੋਖਣਾ ਸੀ?
ਨਹੀਂ।
ਜੋਖ ਲਓ।
ਜੋਖਣਾ ਤੁਸੀਂ।
ਕੀ ਖਾਣ ਨੂੰ ਲਿਆਵਾਂ?
ਆਹ ਮਾਤਾ ਨੂੰ ਕੀ ਹੋਇਆ ਵਾ? ਇਹ ਕੀ ਲੱਛਣ ਜੇ ਕਰਦੀ ਫਿਰਦੀ ਆ?
ਆਜੋ ਘਰ ਨੂੰ, ਆਜੋ ਗਾਂਹ। ਹੁਣ ਤੁਹਾਨੂੰ ਚਿੰਬੜ ਜਾਣਾ ਹੀ ਕੁਛ ਨਾ ਕੁਛ ਇੱਥੋਂ। ਪੱਠਿਆਂ ਦੀ ਕਿਹੜੀ ਗੱਲ, ਪੈਂਦੇ ਰਹਿਣਗੇ। ਹਾਏ ਨੀ, ਇਹਨੇ ਚਿੰਬੇੜ ਕੇ ਬਹਿਣਾ ਆਪਣੇ ਆਪ ਨੂੰ ਕੁਛ। ਖਸਮਾਂ ਨੂੰ ਖਾ, ਨਹੀਂ ਆਉਣਾ ਤਾਂ ਨਾ ਆ। ਹਾਏ, ਆ ਕੀ ਕੋਠੇ ਤੇ? ਹਾਏ, ਆ ਕੀ ਆ?
ਮਾਤਾ, ਕੀ ਗੱਲ ਵਾ?
ਹਾਏ, ਸੁੱਖ ਵਾ?
ਆ ਤਾਂ ਸੌਖੀ
ਹਾਏ ਹਾਏ, ਮੈਨੂੰ ਪਤਾ ਲੱਗਣਾ, ਮੈਂ ਕਿਹਾ ਭੂਤਨੀ ਆ ਗਈ ਉੱਤੇ ਕੋਠੇ ਤੇ। ਹਾਏ।
ਕੀ ਗੱਲ?
ਥੱਲੇ ਆ।
ਕੀ ਹੋਇਆ ਕੀ ਆ?
ਨਹੀਂ, ਥੱਲੇ ਆ, ਤੈਨੂੰ ਦੱਸਾਂ ਭੈਣੇ।
ਉਹ ਮੈਨੂੰ ਸਾਬੀ ਦਾ ਫੋਨ ਆਉਣ ਡਿਆ, ਮੈਂ ਆਉਣੀ ਆ।
ਨਹੀਂ, ਛੇਤੀ ਆ ਜਾ, ਮੁੜ ਕੇ ਸਾਬੀ ਨੂੰ ਆਖੀਂ ਬਾਅਦ ਚ ਗੱਲ ਕਰਦੀ ਆ।
ਜਾ ਮਾਤਾ, ਕੰਮ ਕਰ, ਕੀ ਕਰਦੀ ਫਿਰਦੀ ਆ?
ਹੋਏ ਹੋਏ ਹੋਏ।
ਇਹ ਕੀ ਮਾਤਾ ਕਹੀ ਜਾਂਦੀ ਆ? ਇਹਨੇ ਤੇ ਮੈਨੂੰ ਕਦੀ ਵੀ ਨਹੀਂ ਕਹਿਣਾ ਥੱਲੇ ਆ। ਕੀ ਗੱਲ ਆ, ਕੀ ਗੱਲ? ਕੀ ਪਤਾ, ਐਵੇਂ ਦਿਮਾਗ ਖਰਾਬ ਕਿਸੇ ਦਾ।
ਆਹ ਪਤਾ ਨਹੀਂ ਕੀ ਦੇ ਗਈ ਫੁਸ ਫੁਸ ਪਾਪੜੀਆਂ ਜੀਆਂ। ਉਹ ਖਾਂਦਿਆਂ ਪਤਾ ਹੀ ਨਹੀਂ ਲੱਗਦਾ ਇਹ ਤੇ ਨਾ ਢਿੱਡ ਭਰੇ ਇਹਨਾਂ ਨਾਲ ਤੇ ਨਾ ਕੁਛ। ਫੜਾ ਕੇ ਨਿਆਣਿਆਂ ਵਾਂਗੂ ਗਾਂਹ ਗਈ ਮੈਨੂੰ।
ਹਾਏ ਹਾਏ ਵੇ ਮੈਂ ਮਰ ਜਾਂ।
ਮੈਨੂੰ ਨਾ ਵੇਖ ਕੇ ਜਰਿਓ ਖਾਂਦੇ ਨੂੰ, ਆਉਂਦਿਆਂ ਹੀ ਮੈਂ ਮਰ ਜਾਂ।
ਵੇ ਭਰਾਵਾ, ਤੈਨੂੰ ਖਾਂਦੇ ਨੂੰ ਵੇਖ ਕੇ ਜਰਨ ਦੀ ਗੱਲ ਨਹੀਂ ਓ। ਤੁਹਾਨੂੰ ਤੇ ਕਿਤੇ ਅੱਗ ਲੱਗੀ ਰਹਿੰਦੀ ਉਹ ਗੱਲ, ਅੰਦਰੋਂ ਬਾਹਰ ਤੇ ਬਾਹਰੋਂ ਅੰਦਰ, ਕਿਤੇ ਪੱਠੇ ਨਾ ਪਾ ਲਿਓ ਚੰਗਾ। ਮੇਰੇ ਭਾਰਾ ਸਿਆਪਾ ਪਾ ਦੋ ਉੱਥੇ ਹੀ ਉਹ ਭੂਤ।
ਮਾਤਾ, ਪੱਠੇ ਪਾਉਣ ਵਾਲੀ ਗੱਲ ਹੌਲੀ ਵੀ ਹੋ ਸਕਦੀ ਹੈ, ਇੰਨਾ ਰੌਲਾ ਪਾਉਣ ਦੀ ਕੀ ਲੋੜ? ਭੂਤ ਕਿੱਥੋਂ ਆ ਗਿਆ?
ਉਹ ਆਂਦਾ ਮੇਰਾ ਲੱਕ ਬੜਾ ਦੁਖਦਾ ਵਾ ਤੇ ਹੌਲੀ ਨਾ ਕਰ, ਉੱਚੀ ਨਾ ਕਰਾਂ ਤੇ ਹੌਲੀ ਕਰਾਂ ਹੋਰ ਗੱਲਾਂ।
ਲੱਕ ਦਾ ਬਾਜ ਨਾ ਕਿਸੇ ਬੰਦ।
ਵੇ ਭਰਾਵਾ, ਜੇ ਤੂੰ ਪਾ ਲੇ ਪੱਠੇ ਤੇ ਫਿਰ ਕੋਈ ਗੱਲ ਵੀ ਨਾ ਹੋਵੇ।
ਪੱਠੇ ਮਾਤਾ ਤੁਸੀਂ ਬੀਜੇ ਨਹੀਂ ਆ ਤੇ ਉਹ ਤੇ ਮੈਂ ਵੱਢ ਵੁੱਢ ਦਵਾਂ। ਤੂੜੀ ਤਾਂ ਤੈਨੂੰ ਪਤਾ ਮੈਨੂੰ ਅਲਰਜੀ ਆ, ਘੱਟਾ ਮੈਨੂੰ ਨਹੀਂ ਚੰਗਾ ਲੱਗਦਾ ਤੂੜੀ ਦਾ।
ਉਹਦੇ ਲੱਕ ਪੀੜ ਹੁੰਦੀ ਆ, ਉਹਦਾ ਤਾਂ ਨਹੀਂ ਜੀ ਕਰਦਾ, ਤੈਨੂੰ ਅਲਰਜੀ ਦਾ ਬਹਾਨਾ ਮਿਲ ਗਿਆ, ਤੇਰਾ ਤਾਂ ਨਹੀਂ ਜੀ ਕਰਦਾ। ਤੇ ਭਰਾਵਾ, ਮੈਨੂੰ ਪੁੱਛ ਕੇ ਵੇਖ ਉੱਥੇ ਭੂਤ।
ਉੱਥੇ ਕਿੱਥੇ ਭੂਤ ਆ ਗਏ ਮਾਤਾ?
ਅੱਗੇ ਨਹੀਂ ਮੈਂ ਕਹਿਤਾ ਕਿਤੇ, ਅੱਗੇ ਨਹੀਂ ਮੈਂ ਝੂਠ ਬੋਲਤਾ। ਅੱਗੇ ਮੈਂ ਰੋਜ਼ ਪੱਠੇ ਪਾਉਣੀ ਆ ਨਾ, ਤੂੜੀ ਸੁੱਟਦੀ ਆ।
ਦੱਸੋ ਹੋਇਆ ਕੀ?
ਹੋਇਆ ਕੀ, ਮੈਂ ਪਹਿਲਾਂ ਬੁੱਢਾ ਤੇਰਾ ਆਂਦਾ ਮੇਰਾ ਲੱਕ ਦੁਖਦਾ, ਇਹਦੇ ਨਾਲ ਰੌਲਾ ਰੱਪਾ ਪਾ ਕੇ, ਇਹਦੇ ਨਾਲ ਮੈਂ ਕਦੀ ਕੋਈ ਗੱਲ ਕੀਤੀ, ਆਪਣੀ ਆਪਸ ਵਿੱਚ ਕਰਨੀ ਸੀ ਗੱਲ ਕੀਤੀ, ਉਹ ਮੇਰੇ ਦੁਆਲੇ ਹੋ ਗਿਆ। ਮੈਂ ਪੱਠੇ ਪਾਉਣੇ, ਮੈਂ ਕਿਹਾ ਚੱਲ ਮੈਂ ਪਾ ਦਿੰਨੀ।
ਪਾਉਣ ਗਈ ਜਰਾ ਮੈਂ ਕਿਹਾ ਵੀ ਚੱਲ ਮੈਂ ਤੰਗਲੀ ਨਾਲ ਕਰਦੀ ਆ ਉਹਨਾਂ ਠਾਂ, ਤੇ ਤੰਗਲੀ ਫੜਨ ਲੱਗੀ ਤੇ ਤੰਗਲੀ ਇਦਾਂ ਦਾ ਪਤਾ ਨਹੀਂ ਕਿੰਨੇ ਕੁ ਜਾਣਿਆਂ ਨੇ ਫੜ ਲਈ ਹੁੰਦੀ ਆ।
ਹਾਂ।
ਹੋਰ ਮੁੜ ਕੇ ਜਦੋਂ ਮੈਂ ਖਿੱਚੀ, ਮੈਂ ਡਿੱਗ ਪਈ, ਮੇਰੇ ਤੇ ਆਹ ਲੱਕ ਨੂੰ ਪੀੜ ਹੋਣ ਡੈ ਪਈ ਆ।
ਉਹ ਆਪਾਂ ਥੱਲੇ ਕੇ ਚੀਜ਼ ਚੜੀ ਹੋਵੇ।
ਹਾਏ ਹਾਏ, ਚੀਜ਼ ਚੂਜ ਨੀ ਮੈਨੂੰ ਨੀ ਸਮਝ ਲੱਗੀ। ਜੇ ਮੈਂ ਟੋਕਰਾ ਖਿੱਚਾਂ ਤੇ ਭਰਾਵਾ ਜਿੱਦਾਂ ਸੀਮੈਂਟ ਹੁੰਦਾ, ਇੰਨਾ ਭਾਰਾ ਟੋਕਰਾ, ਕਿਤੇ ਮੈਂ ਟੋਕਰਾ ਖਿੱਚਾਂ ਉਹ ਨਾ ਖਿੱਚਿਆ ਜਾਵੇ, ਜੇ ਮੈਂ ਤੂੜੀ ਪਾਵਾਂ ਤੇ ਉਹ ਇੱਕ ਰੁੱਗ ਪਾਰਾ ਦੂਜੇ ਉਹਨਾਂ ਨੂੰ ਹੈ ਹੀ ਨਾ ਵਿੱਚ। ਮੈਨੂੰ ਤਾਂ ਕੋਈ ਸਮਝ ਹੀ ਨਹੀਂ ਲੱਗਣ ਡਈ ਵੀ ਬਣਨ ਕੀ ਡਿਆ ਵਾ ਸਾਡੇ ਨਾਲ।
ਫੇਰ?
ਫੇਰ ਕੀ, ਮੈਂ ਤੇ ਫੇਰ ਰੌਲਾ ਪਾਇਆ, ਵੇਖਿਆ ਮੈਂ, ਮੈਨੂੰ ਤਾਂ ਲੱਗਦਾ ਇਹਦਾ ਭੂਤ ਆ ਗਏ ਆ। ਹਾਏ ਭੂਤ!
ਮਾਤਾ, ਕੀ ਬਾਤ ਤਮਾਸ਼ਾ ਲਾਇਆ ਸੀ ਤੇ?
ਕਾਹਦਾ ਤਮਾਸ਼ਾ ਪੁੱਤ?
ਡੈਡੀ ਤੁਹਾਨੂੰ ਫੜ ਫੜ ਕੇ ਲਿਆਉਣ ਡਿਆ, ਤੁਸੀਂ ਕਹਿੰਦੇ ਭੂਤ ਭੂਤ ਪਾ ਕੀ? ਕੋਈ ਸ਼ਰਮ ਕਰਿਆ ਕਰੋ, ਬਾਹਰ ਕੋਈ ਵੇਖ ਲੈ ਫੇਰ। ਆ ਫੜੋ ਨਿੰਬੂ, ਸਾਡੇ ਪਾਟੇ ਖਰਾਬ ਹੋਏ ਵੇ, ਲਿਆਂਦੇ ਤੋੜ ਕੇ, ਚਾਰ ਚੂਰ ਪਾ ਲਓ ਇਹਦਾ।
ਖਰਾਬ ਕਾਹਦੇ ਹੋਏ ਆ? ਕੱਟੇ ਕਟਾਏ ਰੱਬ ਨੇ ਕੱਟ ਕੇ ਦਿੱਤੇ ਆ ਵੀ ਆਲੋ ਪਾ ਲਓ, ਇਦਾਂ ਹੀ ਚਾਰ ਕੱਟਣੇ ਨਾ ਪੈਣਗੇ।
ਨਾਲੇ ਉੱਥੇ ਕੀ ਤਮਾਸ਼ਾ ਲਾਉਣ ਡੇ ਜੀ?
ਉਹ ਕੁਛ ਨਹੀਂ, ਕਿਤੇ ਉਦਾਂ ਹੀ ਚੱਕਰ ਚੁੱਕਰ ਆ ਗਿਆ, ਮਾਤਾ ਨੂੰ ਵਹਿਮ ਹੋ ਗਿਆ ਉਦਾਂ ਹੀ।
ਉਹ ਕੋਈ ਨਹਿਰ ਤੇ ਬੰਦਾ ਵੇਖ ਲੈਂਦਾ ਹੁੰਦਾ ਜਾਂਦਾ, ਕੀ ਪਤਾ ਵੇਖੇ ਤੇ ਕੀ ਕਹੇ, ਸਿਆਣੇ ਬਣੇ ਤੇ ਹੈਗੇ ਜੀ।
ਚੱਲ ਸਿਆਣੇ ਬਹਿਣਾ ਤੇ ਮਸਤੀ ਕਰਨ ਨੂੰ ਜੀ ਕਰਦਾ ਹੀ ਆ ਕਦੇ ਕਦੇ।
ਨਾ ਤੂੰ ਵੀ ਹੱਦ ਹੀ ਕਰਦਾ ਯਾਰ, ਤੈਨੂੰ ਮੈਂ ਆਖਿਆ ਨਿੰਬੂ ਤੋੜੀਏ ਤੇ ਤੂੰ ਇੱਥੇ ਮਸਕਰੀਆਂ ਕਰਨ ਡਿਆ।
ਲੈ ਮਸ਼ਕਰੀਆਂ ਕਰਨੀਆਂ ਤਾਂ ਮਾਤਾ ਮੈਂ ਕੀ ਕਰਤਾ ਦੱਸ?
ਥੋੜੀ ਬਹੁਤ ਸ਼ਰਮ ਕਰਿਆ ਕਰ।
ਸਹੀ ਗੱਲ ਵਾ ਕਿ ਤੂੰ ਤਾਂ ਗੱਲ ਕਰਨ ਲੱਗਾ ਵੇਖਦਾ ਹੀ ਕੁਛ ਨਹੀਂਗਾ। ਆਪਣੀ ਮਾਂ ਨੂੰ ਹੀ ਜਿਹੜਾ ਗੱਲਾਂ ਕਰਨ ਡਿਆ, ਤੂੰ ਘੱਟ ਵਾ? ਤੂੰ ਮੇਰੀ ਗੱਲ ਸੁਣ ਡਿਆ ਹੈਗਾ ਕਿ ਜਾਂ ਤੂੰ ਕੀ ਕਰਨ ਡਿਆ ਹੈਗਾ? ਮੈਂ ਤਾਂ ਆਖਾਂ ਵੀ ਤੇਰੇ ਡੈਡੀ ਨੇ ਗੱਲ ਨਹੀਂ ਮੇਰੀ ਸੁਣੀ ਤੇ ਸੋਨੂੰ ਮੇਰੀ ਗੱਲ ਸੁਣ ਡਿਆ ਵੀ ਹਾਂ, ਮੇਰੀ ਮਾਂ ਨੂੰ ਸੱਚੀ ਕੁਛ ਹੋਇਆ ਵਾ।
ਤੇ ਫੇਰ ਕਿੰਨੀ ਕੁ ਮੇਰੀ ਕਦਰ ਪਾਈ ਜੇ ਮੈਂ ਸੁਣ ਲਈ ਆ?
ਕਦਰ ਪਾਈ, ਤੂੰ ਤਾਂ ਗੱਲਾਂ ਨਹੀਂ ਚੰਗੀਆਂ ਕਰਦਾ, ਉੱਥੇ ਮੈਨੂੰ ਭਾਵੇਂ ਜੋ ਮਰਜ਼ੀ ਹੋ ਜਾਂਦਾ।
ਚੱਲ ਮਾਤਾ, ਇੰਨਾ ਰੌਲਾ ਨਾ ਪਾ, ਸਟੋਰੀ ਅੱਧੀ ਰਹਿ ਗਈ, ਉਹ ਸੁਣਾ ਦੂੰ, ਮੈਨੂੰ ਬੜਾ ਮਜ਼ਾ ਆਉਣ ਡਿਆ।
ਤੂੰ ਤੇ ਫਿਰ ਤਮਾਸ਼ਾ ਵੇਖਣ ਡਿਆ ਵਾ। ਮੈਂ ਤਾਂ ਆਖਾਂ ਤੇਰੇ ਪਿਓ ਨੇ ਗੱਲ ਨਹੀਂ ਸੁਣੀ ਤੇ ਤੂੰ ਸੁਣ ਲਈ ਆ, ਤੂੰ ਤੇ ਉਹਦੇ ਨਾਲੋਂ ਵੀ ਦੋ ਰੱਤੀਆਂ ਵੱਧ ਨਿਕਲਿਆ।
ਉਹ ਸੁਣ ਡਿਆ ਤਾਂ ਹੀ ਕਿਹਾ ਸੁਣਾਓ।
ਸੁਣ ਡਿਆ, ਮੈਂ ਤਾਂ ਉੱਥੇ ਮੈਨੂੰ ਕੋ ਹੋ ਜਾਂਦਾ ਤੇ ਮੈਂ ਉੱਥੇ ਰਹਿ ਜਾਣਾ, ਮੈਂ ਤਾਂ ਭੱਜ ਕੇ ਬਾਹਰ ਨਿਕਲੀ।
ਤੇ ਭੂਤਾਂ ਨੇ ਤੂੜੀ ਤਾੜੀ ਨਹੀਂ ਸੁੱਟੀ ਤੁਹਾਡੇ ਉੱਤੇ ਢਿੱਗ?
ਤੂੜੀ ਕੀ ਕਰਨ ਸੁੱਟਣੀ ਸੀ ਉਹਨਾਂ ਨੇ?
ਭੂਤ ਤੇ ਕਈ ਕੁਛ ਕਰਦੇ, ਮੈਂ ਵੇਖਿਆ ਨਾਟਕਾਂ 'ਚ, ਫਿਲਮਾਂ 'ਚ।
ਤੇ ਨਹੀਂ ਤੇ ਜੇ ਮੇਰੇ ਉੱਤੇ ਸੁੱਟ ਦਿੰਦੇ ਤੇ ਮੇਰੀਆਂ ਤੇ ਉਹ ਨਾਸਾਂ ਬੰਦ ਹੋ ਜਾਣੀਆਂ ਹੈਗੀਆਂ।
ਤੇ ਉਹ ਭੂਤਾਂ ਨੂੰ ਕੀ?
ਭੂਤਾਂ ਨੂੰ ਕੀ ਆ?
ਜਦੋਂ ਆ ਹੀ ਗਏ ਉਹ ਤੁਹਾਨੂੰ ਡਰਾਉਣ ਮਾਰਨ, ਤੇ ਫਿਰ ਉਹਨਾਂ ਇਹ ਥੋੜੀ ਸੋਚਣਾ ਵੀ ਨਾਸਾਂ ਬੰਦ ਹੋਣੀਆਂ ਕਿ ਰਹਿ ਦੀਆਂ ਖੁੱਲੀਆਂ।
ਤੇਰੇ ਵਰਗੇ ਹੀ ਭੂਤ ਵਾ, ਜਿੱਦਾਂ ਤੂੰ ਕਰਦਾ ਨਾ ਸ਼ੈਤਾਨੀਆਂ, ਫਿਰ ਉਦਾਂ ਹੀ ਉਹ ਕਰਦੇ ਹੋਣੇ ਆ। ਪਰ ਮੈਨੂੰ ਤੇ ਇੱਕ ਵਾਰ ਉਹਨਾਂ ਨੇ ਐ ਲੰਘਾਤਾ ਨਾ ਕੰਡਿਆਂ ਦੇ ਉੱਤੋਂ ਦੀ, ਮੈਂ ਤੇ ਕਿਤੇ ਭੱਜ ਭੱਜ ਕੇ ਕਿਤੇ ਮਾਂ ਆਪਣਾ ਖਹਿੜਾ ਛਡਾਇਆ।
ਕੰਡੇ ਵੀ ਹੈਗੇ ਉੱਤੇ?
ਕੰਡਿਆਂ ਵਾਲੀ ਗੱਲ ਹੋ ਜਾਂਦੀ ਹੁੰਦੀ ਆ ਜਦੋਂ ਕੋਈ ਡਰ ਕੇ ਭੱਜਦਾ ਬਾਹਰ, ਮੁੜ ਕੇ ਕੱਖ ਨਹੀਂ ਪਤਾ ਲੱਗਦਾ ਵੀ ਕਿੱਥੇ ਲੰਘਣ ਡਿਆ ਤੇ ਕਿੱਥੇ ਜਾਣ ਡਿਆ ਵਾ ਕੋਈ।
ਅੱਗੇ ਅੱਗੇ ਕੀ ਹੋਇਆ?
ਮੈਨੂੰ ਨਹੀਂ ਪਤਾ ਕੀ ਹੋਇਆ ਅੱਗੇ।
ਮਜ਼ਾ ਆਇਆ ਮੈਨੂੰ ਆਉਣ ਲੱਗਣ ਡਿਆ ਜਿੱਦਾਂ ਮੈਂ ਸਿਨੇਮੇ 'ਚ ਬਹਿ ਕੇ ਸਟੋਰੀ ਵੇਖਣ ਡਿਆ, ਨਾਲ ਮੈਂ ਉਹ ਖਾਣ ਡਿਆ, ਕੀ ਆਂਦੇ ਹੁੰਦੇ, ਪੌਪਕੌਰਨ।
ਛਿੱਤਰ ਨਾ ਖਾ ਲਈ ਸੋਨੂੰ ਮੇਰੇ ਕੋਲੋਂ। ਉਹ ਗੱਲ ਵੀ ਤੁਸੀਂ ਮੈਨੂੰ ਤਮਾਸ਼ਾ ਹੀ ਬਣਾਇਆ ਸਾਰਿਆਂ ਨੇ ਰਲ ਮਿਲ ਕੇ।
ਮੈਂ ਸਗੋਂ ਸੁਣ ਡਿਆ ਗੱਲ।
ਕੀ ਹੋਇਆ ਮੰਮੀ?
ਲੈ ਮੈਂ ਨਹੀਂ ਨਾ ਸੁਣੀ, ਤੈਨੂੰ ਦੱਸ ਦੋ, ਇਹ ਤਾਂਤਰਿਕ ਵਾਲੇ ਤੁਹਾਡਾ ਹੱਲ ਕਰ ਦੇਣਾ ਜੇ ਭੂਤਾ ਭਾਤਾ।
ਕੀ ਹੋਇਆ ਮੰਮੀ, ਤਾਂ ਵੀ ਦੱਸੋ ਹਾਂ।
ਨਹੀਂ ਹੁਣ ਆ ਕੇ ਜੋ ਤੇਰੇ ਨਾਲ ਹੁੰਦਾ ਉਹੀ ਮੇਰੇ ਨਾਲ ਹੋਇਆ ਈ।
ਤੁਹਾਡੀ ਵੀ ਕੁੱਤੇ ਖਾਣੀ ਹੋ ਗਈ ਹੈ?
ਹੈਂ, ਕੁੱਤੇ ਖਾਣੀ ਕੀ ਹੁੰਦੀ? ਨਹੀਂ ਤੂੰ ਤਾਂ ਕਿਤੇ ਸਾਰਿਆਂ ਦੀ ਕਰ ਕਰਕੇ ਨਾ ਰੱਜੇ ਤੇ ਮੈਡੀ ਕੌਣ ਕਰੂਗਾ ਕੁੱਤੇ ਖਾਣੀ?
ਆਪੇ ਤੁਸੀਂ ਕਿਹਾ ਜੋ ਤੇਰੇ ਨਾਲ ਹੁੰਦਾ ਮੇਰੀ ਤਾਂ ਕੁੱਤੇ ਖਾਣੀ ਹੁੰਦੀ, ਮੈਂ ਸ਼ਾਇਦ ਤੁਹਾਡੀ ਵੀ ਹੋ ਗਈ ਹੈ।
ਆ ਨਿੰਬੂ ਫੜ ਕੇ ਨਾ ਤੇ ਕੱਟ, ਧੋ ਧਾ ਕੇ ਸਾਫ਼ ਕਰਕੇ ਅਚਾਰ ਪਾ।
ਗੱਲ ਕੀ ਹੋਈ ਹੈ ਮੰਮੀ, ਤਾਂ ਦੱਸੋ ਹਾਂ। ਮਾੜੀ ਮਾੜੀ ਤੇ ਮੇਰੇ ਕੰਨਾਂ 'ਚ ਵੀ ਪਈ ਹੈ।
ਤੇਰੇ ਮਾੜੀ ਪੈ ਗਈ ਤੇ ਤੇਰੇ ਫਿਰ ਸਾਰੀ ਵੀ ਪੈ ਗਈ ਹੋਣੀ ਆ। ਮੈਂ ਚੱਲੀ ਸੁਮਨ ਨਾਲ ਗੱਲ ਕਰਨ, ਕੋਈ ਜਿਹੜਾ ਕੰਮ ਆਖਿਆ ਉਹ ਕਰ। ਤੈਨੂੰ ਮੈਂ ਦੱਸਾਂ, ਬਹੁਤੀਆਂ ਗੱਲਾਂ ਨਾ ਕਰਿਆ ਕਰ। ਕਦੋਂ ਦੀ ਤੈਨੂੰ ਮੈਂ ਆਵਾਜ਼ ਮਾਰੀ ਆ, ਤੂੰ ਹੁਣੇ ਆਉਣਾ ਸੀ ਉੱਤਰ ਕੇ ਉੱਤੋਂ।
ਮੰਮੀ, ਉਹਦਾ ਬਾਹਰ ਤਾਂ ਤੁਸੀਂ ਕਹਿੰਦੇ ਥੱਲੇ ਆ ਥੱਲੇ ਆ, ਮੇਰੀ ਗੱਲ ਸੁਣ। ਮੈਂ ਦਾ ਪਤਾ ਸਾਬੀ ਦਾ ਵੀ ਫੋਨ ਕੱਟ ਕੇ ਗੱਲ ਸੁਣਨਾ ਹੀ, ਮੁੜ ਕੇ ਤੁਸੀਂ ਗੱਲ ਕੁਛ ਵੀ ਨਹੀਂ ਦੱਸੀ।
ਮੈਂ ਤਾਂ ਮੁੰਡੇ ਨਾਲ ਢਿੱਡ ਹੌਲਾ ਕੀਤਾ ਹਾਰ ਕੇ, ਉਹਨੂੰ ਦੱਸਿਆ ਸਭ ਕੁਛ। ਤੈਨੂੰ ਮੈਂ ਡੀਕਦੀ ਰਹਿਣਾ ਸੀ, ਉਦੋਂ ਨੂੰ ਭਾਵੇਂ ਮੇਰੀ ਜਾਨ ਨਿਕਲ ਜਾਂਦੀ। ਮੈਨੂੰ ਤੇ ਕਿਸੇ ਨੇ ਪਾਣੀ ਨਹੀਂ ਪੁੱਛਿਆ ਮੁੜ ਕੇ ਵੀ ਮੰਮੀ ਤੈਨੂੰ ਕੀ ਹੋਇਆ।
ਮੰਮੀ ਦੋ
ਆ ਝੋਟਾ ਮੇਰੇ ਲਾਗੇ ਬੈਠਾ ਰਹਿ ਕੇ ਤੇ ਇਹਨੇ ਨਹੀਂ ਆਖਿਆ ਵੀ ਮਾਤਾ ਤੈਨੂੰ ਪਾਣੀ ਘੁੱਟ ਪਿਆਲਦਾ ਮੈਂ।
ਓਦਾਂ ਮੰਮੀ 2 ਕੁ ਮਿੰਟ ਜੇ ਤੂੰ ਢਿੱਡ ਭਾਰਾ ਰੱਖ ਲੈਂਦੀ ਤੇ ਫਿਰ ਕੀ, ਮੈਂ ਆਈ ਗਈ, ਮੇਰੇ ਨਾਲ ਹੌਲਾ ਕਰ ਲੈਂਦੀ। ਮੰਮੀ ਵੀ ਓਦਾਂ ਆਤੀ ਆ। ਅੱਜ ਸੁਮਨ ਨਾਲ ਮੈਂ ਗੱਲ ਕਰਨ ਚੱਲਨੀ ਆ। ਮੈਂ ਉੱਤੇ ਵਾਲੀ ਮਾੜੀ ਆ, ਥੱਲੇ ਰਹਿੰਦੀ ਆ ਨਾ, ਇਹਦੇ ਨਾਲ ਹੀ ਗੱਲਾਂ ਕਰਨੀਆਂ ਵਾ। ਇਹਨਾਂ ਦਾ ਮੈਂ ਕੀ ਕਰਾਂ, ਕੱਟਣੇ ਆ। ਸੁਣਾ ਸਹੀ ਭਲਾ ਮਾਤਾ ਕੀ ਕਹਿੰਦੀ ਆ। ਕਰਦ ਲਿਆ ਕੇ ਇੱਥੇ ਹੀ ਬੈਣੀ ਆ, ਕੁਝ ਨਾ ਕੁਝ ਤੇ ਸੁਣੂਗਾ ਹੀ ਮੈਨੂੰ।
ਸੁੱਖ ਆ ਕਰ ਦੇ ਲਿਆ ਛੇਤੀ ਇੱਧਰ ਫੜਾ।
ਕੀ ਹੋਇਆ ਮੰਮੀ? ਮੈਂ ਤੇ ਨਿੰਬੂ ਕੱਟਣ ਲੱਗੀ ਆ।
ਤੈਨੂੰ ਨਹੀਂ ਪਤਾ ਕੀ ਕਰਨੀ ਆ, ਮੈਨੂੰ ਚਾਹੀਦੀ ਆ, ਨਾ ਕੁਛ ਹੋਇਆ ਹੀ ਆ। ਤੇ ਜਾ ਤੂੰ ਆਪਣਾ ਕੰਮ ਕਰ। ਕਰਦ ਕਿਹੜੀ ਇੱਕ ਵਾ ਸਾਡੇ ਘਰ, ਕਰਦਾਂ ਬਥੇਰੀਆਂ ਵਾ।
ਤੇ ਜਿਹੜੀ ਮੈਂ ਫੜੀ ਉਹੀ ਤੁਸੀਂ ਲੈਣੀ ਸੀ ਹੁਣ।
ਉਹ ਤੇ ਮੈਂ ਤੈਨੂੰ ਵੇਖ ਲਿਆ, ਮੈਂ ਲੈਣ ਚੱਲੀ ਆ, ਓਦਾਂ ਲੈ ਕੇ ਹੀ ਆਉਣੀ ਸੀ। ਹੁਣ ਮੈਂ ਲੈਣ ਵੀ ਜਾਣਾ ਸੀ, ਹੁਣ ਤੈਨੂੰ ਵੇਖ ਲਿਆ ਤਾਂ ਮੈਂ ਕਿਹਾ ਮੈਨੂੰ ਇਹੋ ਫੜਾ ਜਾ।
ਤੇ ਮੰਮੀ ਜੀ, ਇੱਥੇ ਕਿਹੜੀ ਨਾ ਕੋਈ ਸਬਜ਼ੀ ਕੱਟਣ ਵਾਲੀ ਤੇ ਨਾ ਇੱਥੇ ਨਿੰਬੂ ਕੱਟਣ ਵਾਲੀ, ਇਹ ਕਿਹਦੀ ਖਬਾਉਣੀ ਜੇ?
ਪਤਾ ਨਹੀਂ ਮਾਤਾ ਕੀ ਕਰਦੀ ਫਿਰ।
ਤੂੰ ਛੇਤੀ ਸਰੋਂ ਲਿਆ ਜਾ ਕੇ ਛੇਤੀ।
ਐਡੀ ਕਾਹਦੀ ਛੇਤੀ ਆ ਵੀ ਸਰੋਂ ਛੇਤੀ ਲੈ ਆ?
ਛੇਤੀ ਸਰੋਂ ਨਾਲੇ ਹਿੰਗ।
ਯਾਰ ਛੇਤੀ ਛੇਤੀ ਲੈ ਆਓ ਨਾ, ਠਹਿਰ ਕੇ ਜੇ ਚਾਹੀਦੀ ਆ ਤੇ। ਐਡੀ ਛੇਤੀ ਕਾਹਦੀ ਪੈ ਗਈ ਤੁਹਾਨੂੰ?
ਉਹ ਜਿਹੜੀ ਜਦੋਂ ਨਿਆਣਾ ਹੁੰਦਾ ਉਹ ਬੰਨਦੇ ਨਹੀਂ ਆ ਛੇਤੀ ਸਰੋਂ ਤੇ ਹਿੰਗ, ਉਹ ਕਹਿੰਦੇ ਹੋਣੇ ਆ।
ਅੱਛਾ ਮਾਤਾ।
ਸਰੋਂ ਨੂੰ ਕਹਿੰਦੇ ਆ ਛੇਤੀ ਸਰੋਂ ਨਾਮ ਆ। ਹਾਏ ਨੀ ਇਹਨੂੰ ਬੁੰਨੇ ਜੇ ਨੂੰ ਕਦੋਂ ਅਕਲ ਆਉਣੀ ਐ, ਇਹਨੂੰ ਗੱਲ ਹੀ ਨਹੀਂ ਸਮਝਦਾ ਕਿਸੇ ਦੀ ਇਹ।
ਤੇ ਮੰਮੀ ਜੀ ਉਹ ਤੂੰ ਕਰਨੀ ਕੀ ਜੇ?
ਪੁੱਤ ਛੇਤੀ ਸਰੋਂ, ਹਿੰਗ, ਗੜਵੀ ਪਾਣੀ ਦੀ, ਆ ਕਰਦ, ਇਹ ਸਭ ਕੁਝ ਆ ਕਰਦ ਰੱਖਣੀ ਸਰਾਣੇ, ਪਾਣੀ ਰੱਖਣਾ ਸਰਾਣੇ, ਮੁੰਡੇ ਨੂੰ ਬੰਨਣੀ ਆ।
ਹੂੰ। ਹੂੰ।
ਇਹਦੇ ਅੱਗੋਂ ਨਿੰਬੂ ਨਾ ਚੁੱਕ ਲਈਏ ਆਪਾਂ।
ਚੁੱਕ ਲਈ, ਚੁੱਕ ਲਈ।
ਨਹੀਂ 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 ਨਹੀਂ, ਰੌਲਾ ਪਾਉਣਾ ਵਾ।
ਇਹਦਾ ਕਿਹੜਾ ਧਿਆਨ ਹੈਗਾ।
ਅੱਗੇ ਤੇ ਮਾਤਾ ਦਾ ਰੌਲਾ ਨਹੀਂ ਮੁੱਕਣ ਡਿਆ, ਉਹ ਵਿਚਾਰੀ ਦੀ ਨਹੀਂ ਕੋਈ ਸੁਣ ਡਿਆ।
ਹੁਣ ਇਹਦਾ ਰੌਲਾ ਪਵਾ ਦੋ।
ਮੇਰਾ ਧਿਆਨ ਉੱਧਰ ਹੀ ਆ, ਇੱਕ ਦੋ ਚੁੱਕ ਲੈਂਦੇ ਆ।
ਤੇ ਕੀ ਕਰਨਾ ਤੂੰ, ਨਿੰਬੂ ਪਾਣੀ ਸਕੰਜਵੀ ਬਣਾ ਕੇ ਪੀਣੀ ਹੈ?
ਤਮਾਸ਼ਾ ਸਹੀ।
ਤਮਾਸ਼ਾ ਬਸ ਤੁਹਾਨੂੰ ਸਾਡਾ ਘਰ ਹੀ ਲੱਭ ਗਿਆ ਵਾ, ਹੋਰ ਕਿਤੇ ਚੱਲਦੇ ਆ। ਚਲੋ ਅੱਜ ਤੁਹਾਡੇ ਘਰਾਂ ਤੇ ਜਾਂਦੇ ਆ।
ਚਲੋ ਵੇਖ ਲਓ।
ਹਾਂ, ਇੱਥੇ ਤੇ ਲੱਗ ਗਿਆ ਜਿਹੜਾ ਲੱਗਣਾ ਸੀਗਾ। ਮਾਤਾ ਨੇ ਅੱਜ ਸਾਰਾ ਦਿਨ ਹੀ ਲਾਈ ਰੱਖਣਾ ਵਾ, ਉਹਨੂੰ ਬਸ ਇੰਨਾ ਕਿ ਡਰਾਉਣ ਦੀ ਲੋੜ ਸੀਗੀ। ਹੁਣ ਬਾਕੀ ਸਾਰਿਆਂ ਨੂੰ ਉਹਨੇ ਆਪੇ ਡਰਾ ਦੇਣਾ ਵਾ।
ਓਦਾਂ ਅੱਜ ਇਹ ਸ਼ਾਂਤ ਆ। ਅੱਜ ਉਹਦਾ ਆਏ ਸ਼ਾਂਤ ਸ਼ਾਂਤ ਆ।
ਸ਼ਾਂਤ ਵਾ, ਚੁਗਲੀਆਂ 'ਚ ਧਿਆਨ ਹੀ ਆ।
ਤੇ ਛੇਤੀ ਸਰੋਂ ਸਾਰੇ ਅੰਦਰ ਚ ਖਿਲਾਰ ਦੇਣੀ ਆ।
ਹਾਏ ਹਾਏ ਮੰਮੀ ਜੀ, ਸ਼ੁਭਦੀਪ ਤੇ 3 ਮਹੀਨਿਆਂ ਦਾ ਹੋ ਗਿਆ ਤੇ ਹੁਣ ਕੀ ਕਰਨ ਨੂੰ ਖਿਲਾਰ ਦੇਣੀ ਆ ਸਰੋਂ?
ਨਹੀਂ, ਤੂੰ ਮੇਰੇ ਨਾਲੋਂ ਜ਼ਿਆਦਾ ਸਿਆਣੀ ਆ ਹੈ? ਮੈਨੂੰ ਪਤਾ ਵਾ ਕਿ ਤੈਨੂੰ ਪਤਾ ਵਾ?
ਮੰਮੀ ਜੀ, ਉਹ ਤੇ ਗੱਲ ਠੀਕ ਹੈ, ਇਹ ਤੇ ਸਾਰਿਆਂ ਨੂੰ ਪਤਾ ਜਦੋਂ ਛੋਟਾ ਨਿਆਣਾ ਹੁੰਦਾ ਉਦੋਂ ਬੰਨਦੇ, ਹੁਣ ਤੇ 3 ਮਹੀਨਿਆਂ ਦਾ ਹੋ ਗਿਆ, ਹੁਣ ਕੌਣ ਬੰਨਦਾ ਵਾ?
ਫਿਰ ਮੈਂ ਹੀ ਬੇਅਕਲ ਹੋਈ ਕਿ ਸਵਾ ਮਹੀਨੇ ਤੱਕ ਬੰਨਣੀ ਤੇ ਮੁੜ ਕੇ ਨਹੀਂ ਗੀ ਬੰਨਣੀ। ਹੁਣ ਮੈਂ ਨਿਆਣੇ ਲਾਗੇ ਨਹੀਂ ਬਹੁਤੀਆਂ ਗੱਲਾਂ ਕਰਨੀਆਂ, ਜੋ ਕੁਛ ਮੇਰੇ ਨਾਲ ਹੋਇਆ ਵਾ। ਆਹ ਫੜ, ਰੱਖ ਸਰਾਣੇ ਮੁੰਡੇ ਦੇ ਪਰੇ ਤੇ ਪਾਣੀ ਦੀ ਗੜਵੀ ਮੈਂ ਲਿਆਵਾਂ ਤੇ ਤੂੰ ਚੱਲ ਜਾਗਾ, ਛੇਤੀ ਲੈ ਆ।
ਫੇਰ ਛੇਤੀ।
ਹੁਣ ਕੀ ਡਿਆ ਆ?
ਮੈਨੂੰ ਤੇ ਆਪ ਨਹੀਂ ਪਤਾ ਕੀ ਹੋਣ ਡਿਆ।
ਕਿੰਨੀਆਂ ਵੱਲਾਂ ਚੜੀਆਂ ਵਾ, ਪਤਾ ਨਹੀਂ ਇਹਨਾਂ ਨੂੰ ਕਦੋਂ ਕੁਛ ਲੱਗਣਾ ਨਹੀਂ ਲੱਗਣਾ, ਕਿੱਦਾਂ ਜਾੜ ਪਾਈ ਇਹਨਾਂ ਨੇ। ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਕਰਾਂ ਤੇ ਕਰਾਂ ਕੀ। ਮੈਨੂੰ ਤਾਂ ਮੁੜ ਮੁੜ ਕੇ ਸੰਦੀਪ ਹੋਣਾ ਦਾ ਹੀ ਚੇਤਾ ਆਈ ਜਾਂਦਾ। ਇਹ ਹੁਣ ਦੋਵੇਂ ਧੀਆਂ ਦੇ ਚਲ ਗਿਆ, ਹੁਣ ਨਿੱਕੀ ਦੇ ਵਿਚਾਰੀ ਬਚੀ ਰਹਿੰਦੀ ਤੇ ਚਲੋ ਨਿੱਕੀ ਨੂੰ ਮੈਂ ਉੱਥੇ ਘੱਲ ਦਿੰਦਾ, ਘਰ ਸੌਖਾ ਸੀ, ਰੋਟੀ ਖਾਂਦੇ ਸੀ। ਚਲੋ ਨਿਆਣੇ ਦੇ ਸਾਂਭਦੀ, ਮਾਂ ਦਾ ਤੇ ਮਾਸੀ ਦਾ ਕਿੰਨਾ ਕੁ ਫਰਕ ਹੁੰਦਾ ਵਾ। ਦੋਵੇਂ ਆਪਣੇ ਟੱਬਰ ਰਹਿੰਦੀਆਂ ਤੇ ਘਰ ਵਸਦਾ ਰਹਿੰਦਾ। ਹੁਣ ਉਹ ਨਿੱਕੇ ਨਿੱਕੇ ਨਿਆਣੇ ਆ, ਪ੍ਰਾਹੁਣੇ ਦੀ ਵੀ ਉਮਰ ਹਜੇ ਕਿਹੜੀ ਆ, ਹੁਣ ਕੁਛ ਨਾ ਕੁਛ ਤਾਂ ਉਹਨੇ ਵੀ ਕਰਨਾ ਹੀ ਆ। ਹੁਣ ਅਸੀਂ ਕੀ ਕਹਿ ਸਕਦੇ, ਸਾਡੇ ਹੱਥੋਂ ਤਾਂ ਹੁਣ ਸਭ ਕੁਛ ਨਿਕਲ ਗਿਆ ਵਾ। ਜੇ ਸਾਡੇ ਹੱਥ ਹੁੰਦਾ ਕੁਛ ਤੇ ਫੇਰ ਤੇ ਚਲੋ ਅਸੀਂ ਕਰਦੇ ਹੀ। ਮੈਨੂੰ ਤੇ ਫਿਕਰ ਹੀ ਲੱਗਾ ਰਹਿੰਦਾ ਵਾ, ਨਿੱਕੀ ਕੁੜੀ ਨੇ ਵੀ ਧੋਖਾ ਕਰਤਾ, ਜੇ ਉਹ ਹੁੰਦੀ ਤੇ ਮੈਂ ਉੱਥੇ ਤੋਰ ਦੇਣੀ ਸੀ ਆਪਣੇ ਘਰ ਹੀ, ਨਾਲੇ ਆਪਣੇ ਨਿਆਣੇ ਸਾਂਭਦੀ। ਮਾਸੀ ਤੇ ਮਾਂ ਹੀ, ਮਾਸੀ ਤੇ ਮਾਂ 'ਚ ਕਿੰਨਾ ਫਰਕ ਵਾ। ਆਪਣੇ ਘਰ ਵਸਾਉਂਦੀ, ਨਿਆਣੇ ਸਾਂਭਦੀ, ਪੜ੍ਹਾਉਂਦੀ, ਸਭ ਕੁਛ ਹੋ ਜਾਣਾ ਸੀ, ਪਰ ਹੁਣ ਮਹਾਰਾਜ ਨੇ ਮੌਕਾ ਨਹੀਂ ਦਿੱਤਾ, ਕੀ ਕਰੀਏ ਹੁਣ। ਮੈਂ ਤਾਂ ਕਈ ਇਕੱਲਾ ਸੋਚ ਸੋਚ ਕੇ ਹੀ ਕਮਲਾ ਹੋ ਗਿਆ ਵਾਂ ਤੇ ਕਰਨਾ ਕੀ ਆ। ਬਹੁਤ ਮਾੜਾ ਹੋਇਆ ਵਾ। ਮਹਾਰਾਜ ਦੇ ਰੰਗ ਵਾ, ਕੀ ਕਰਨਾ ਮਹਾਰਾਜ ਦੇ ਰੰਗਾਂ ਨੂੰ।
ਬਾਲਟੀ ਡੈਡੀ ਲਾਗੇ ਪਈ, ਡੈਡੀ ਦੇ ਕੁੜਤੇ ਬੜੇ ਲਿਬੜੇ ਪਏ ਨੇ। ਜਿਹੜੀ ਆ ਵੱਲਾਂ ਵੱਢੀ ਜਾਣ ਡੇ, ਹੁਣ ਤਾਂ ਤੋਰੀਆਂ ਕੱਦੂ ਲੱਗਣੇ ਸੀ ਤੇ ਤੁਸੀਂ ਵੱਲਾਂ ਸਾਰੀਆਂ ਵੱਢ ਕੇ ਸੁੱਟਤੀਆਂ।
ਕੁਛ ਨਹੀਂ ਹੁੰਦਾ ਵੱਲਿਆਂ ਨੂੰ, ਮਹਾਰਾਜ ਕੱਚੀ ਪੱਕੀ ਵੱਢੀ ਜਾਂਦਾ ਵਾ, ਉਦੋਂ ਅਸੀਂ ਵੇਂਹਦੇ ਕੱਖ ਨਹੀਂ, ਇਹਨਾਂ ਨੂੰ ਤਾਂ ਲੱਗਣਾ ਕੱਖ ਨਹੀਂ ਗਾ।
ਹਾਏ ਹੁਣ ਮੀਂਹ ਪੈਣੇ, ਹੁਣ ਤਾਂ ਲੱਗਣੇ ਹੀ ਆ ਗਾੜੀ। ਤੇ ਨਾਲੇ ਇਕੱਲੇ ਗੱਲਾਂ ਕਰੀ ਜਾਂਦੇ, ਕੀ ਗੱਲਾਂ ਕਰਨ ਡੇ ਅਮਰਤ ਵੱਲੋਂ?
ਕਿੱਥੇ ਲੱਗਣੇ ਇਹਨਾਂ।
ਹੁਣ ਪਤਾ ਉਹਨੇ ਤਾਂ ਆਉਣਾ ਨਹੀਂ, ਤੁਸੀਂ ਕੀ ਅਮਰਤ ਦਾ ਨਾਂ ਲੈਣ ਡੇ?
ਉਹ ਗੱਲਾਂ ਉਹ ਮੈਂ ਆਖਿਆ ਚੱਲ ਉਹੀ ਦੁਨੀਆ ਦੇ ਰਹਿੰਦੀ ਤੇ ਉਹਨੂੰ ਉੱਥੇ ਤੋਰ ਦਿੰਦੇ ਆਪਣਾ ਨਿਆਣੇ ਸਾਂਭਦੀ
ਕਿੱਥੇ ਤੋੜ ਦਿੰਦੇ?
ਪ੍ਰਾਹੁਣੇ ਨਾਲ।
ਡੈਡੀ ਕਿਹੋ ਜਿਹੀਆਂ ਗੱਲਾਂ ਕਰਨ ਡੇ ਜੇ ਤੁਸੀਂ?
ਤੇ ਉੱਥੇ
ਉਹ ਤਾਂ ਮਨਪ੍ਰੀਤ ਹੀ ਉੱਥੇ ਵਸੇਬਾ ਕਰੀ ਜਾਂਦੀ ਸੀ, ਜਿੱਡਾ ਉਹ ਚੰਦਰਾ ਟੱਬਰ ਵਾ ਨਾ, ਉਹ ਇੱਕ ਭਾਜੀ ਵਿੱਚ ਚੱਜ ਦਾ ਵਾ, ਉਹ ਜਿਹੜੀ ਉਹਦੀ ਸੱਸ ਵਾ ਉਹ ਤਾਂ ਵੱਢ ਕੇ ਨੀਂਹ ਥੱਲੇ ਦੇਣ ਜੋਗੀ, ਤੇ ਸੁੱਖ ਜਿਹੜੀ ਉਹ ਕਿੰਨੀ ਤੇਜ਼ ਆ ਉੱਥੇ ਉਹਨਾਂ ਤੋਂ ਉੱਥੇ।
ਓਏ ਅਸੀਂ ਕਿਸੇ ਨੂੰ ਕੀ ਆਖਣਾ ਸੀ,
ਬਾਬਾ ਡੈਡੀ ਜੰਗ ਦਾ ਮੈਦਾਨ ਬਣ ਜਾਣਾ ਸੀ ਉੱਥੇ, ਜੰਗ ਦਾ ਮੈਦਾਨ।
ਉਹ ਤੇ ਪ੍ਰਾਹੁਣਾ ਤੇ ਚੰਗਾ ਸੀ ਨਾ।
ਮੈਂ ਕਦੋਂ ਕਹਿਣ ਡਈ ਪ੍ਰਾਹੁਣਾ ਮਾੜਾ? ਮੈਂ ਤਾਂ ਕਹਿਣ ਡਈ ਪ੍ਰਾਹੁਣਾ ਹੀ ਇਕੱਲਾ ਚੰਗਾ ਸੀ, ਬਾਕੀ ਟੱਬਰ ਪ੍ਰਾਹੁਣੇ ਇਕੱਲੇ ਨੇ ਤਾਂ ਨਹੀਂ ਘਰ ਰਹਿਣਾ, ਉਹਨੇ ਤਾਂ ਟੱਬਰ ਲੱਗ ਹੀ ਰਹਿਣਾ ਸੀ।
ਚਲੋ ਹੁਣ ਅਸੀਂ ਕੀ ਕਰ ਸਕਦੇ, ਹੁਣ ਤਾਂ ਕੁਛ ਵੀ ਨਹੀਂ, ਹੁਣ ਤੇ ਸਭ ਕੁਛ ਹੱਥੋਂ ਖੁੰਝ ਗਿਆ ਵਾ, ਹੁਣ ਆਪਾਂ ਕੀ ਕਰ ਸਕਦੇ ਹਾਂ। ਹੁਣ ਤਾਂ ਗੱਲਾਂ ਹੀ ਆ, ਗੱਲਾਂ ਨਾਲ ਹੀ ਮਨ ਨੂੰ ਸਮਝਾਈ ਜਾਈਦਾ ਵਾ।
ਪਰ ਡੈਡੀ ਮਨਪ੍ਰੀਤ ਹੀ ਚੁੱਪ ਕਰਕੇ ਕਰੀ ਜਾਂਦੀ, ਸਾਰੀ ਜਾਂਦੀ ਸੀ ਉਹਨਾਂ ਦੇ ਘਰ ਦਾ। ਜੇ ਉਹ ਸੱਸ ਨੇ ਵੀ ਕਹਿ ਲੈਣਾ, ਸੁੱਖ ਨੇ ਵੀ ਕਹਿਣਾ, ਚੁੱਪ ਕਰਕੇ ਟਾਈਮ ਪਾਸ ਕਰੀ ਜਾਂਦੀ ਸੀ।
ਤੇ
ਤੇ ਭਾਜੀ ਨੂੰ ਵੀ ਕਹਿਣਾ ਤੇ ਭਾਜੀ ਨੂੰ ਤਾਂ ਆਪਣੇ ਟੱਬਰ ਤੇ ਯਕੀਨ ਸੀ, ਮਨਪ੍ਰੀਤ ਤੇ ਨਹੀਂ ਕੋਈ ਯਕੀਨ ਵੀ।
ਚਲੋ ਚਲੋ ਕੋਈ ਨਹੀਂ, ਹੁਣ ਜਦੋਂ ਸਾਡੇ ਹੱਥੋਂ ਸਭ ਕੁਝ ਨਿਕਲ ਗਿਆ, ਹੁਣ ਅਸੀਂ ਕੀ ਕਹਿ ਸਕਦੇ। ਅਸੀਂ ਨਾ ਕੁਛ ਹੁਣ ਕਰ ਸਕਦੇ ਹਾਂ, ਨਾ ਹੁਣ ਕਹਿ ਸਕਦੇ ਹਾਂ, ਨਾ ਉਹਨਾਂ ਦੇ ਟੱਬਰ ਨੂੰ ਕੁਛ ਕਹਿ ਸਕਦੇ ਹਾਂ ਵੀ ਕਿ ਨਾ ਆਹ ਕਰੋ ਆਹ ਕਰੋ, ਅਸੀਂ ਕੀ ਕਹਿਣਾ ਉਹਨਾਂ ਨੂੰ ਹੁਣ।
ਪਰ ਜੇ ਜਿੰਦੀ ਵੀ ਹੁੰਦੀ, ਪਰ ਉਹਨੇ ਨਹੀਂ ਉੱਥੇ ਟਿਕਣਾ ਡੈਡੀ। ਹੁਣ ਤੇ ਚੱਲ ਰੱਬ ਦੀ ਕੀਤੀ ਹੋ ਗਈ, ਜਿੱਦਾਂ ਵੀ ਹੋ ਗਈ ਆ।
ਚਲੋ ਹੁਣ ਜੋ ਹੋ ਗਿਆ, ਹੁਣ ਕੀ ਕਰਨਾ ਫਿਰ।
ਪਰ ਹੁਣ ਦਾਦੀ ਸਾਂਭਦੀ ਆ ਕਹਿਣ, ਹੁਣ ਤਾਂ ਦਾਦੀ ਵੀ ਕਹਿੰਦੀ ਮੈਂ ਪਰੌਂਠੀਆਂ ਲਾ ਕੇ ਦਿੰਨੀ, ਮੈਂ ਫਲਾਣ ਕਰਦੀ, ਉਹਦੇ ਜਿੰਦਿਆਂ ਤੇ ਕਿਤੇ ਉਹ ਵੀ ਨਹੀਂ ਕਿਤੇ ਲੱਗ ਕਿਤੇ ਮਨਪ੍ਰੀਤ ਨੂੰ ਸਾਹ ਦਵਾ ਦਿੰਦੀਆਂ।
ਉਹ ਚੱਲ ਹੁਣ ਆਪਾਂ ਹੁਣ ਉੱਥੇ ਜਾ ਕੇ ਗੱਲ ਕਰਦੇ ਚੰਗੇ ਨਹੀਂ ਲੱਗਦੇ, ਸਾਡਾ ਹੁਣ ਫਰਜ਼ ਨਹੀਂ ਗਾ ਬਣਦਾ ਉੱਥੇ ਗੱਲ ਕਰਨ ਦਾ।
ਤੇ ਅਜੇ ਭੋਗ ਵਾਲੇ ਮੈਂ ਦਿਨ ਗਈ ਤੇ ਉਦਣ ਉਹਨੂੰ ਕੀ ਰਣਜੀਤ ਨੂੰ, ਮੈਂ ਤਾਂ ਉਦਾਂ ਮੈਂ ਐਡੀ ਸ਼ਦੈਂਤ ਨਹੀਂ ਸੀ, ਮੈਂ ਗੱਲ ਕਰ ਦੂੰਗੀ ਵੀ ਅਮਰਤ ਨਹੀਂ ਲੱਭਣ ਦੀ, ਤੇ ਰਣਜੀਤ ਨੇ ਮੇਰਾ ਮੋਢਾ ਫੜ ਲਿਆ ਵੀ ਦੀਦੀ ਇਹ ਗੱਲ ਕਰਨ ਵਾਲੀ। ਮੈਂ ਐਡੀ ਸ਼ਦੈਣ ਵੀ ਉਦਣ ਕਰ ਦਿੰਦੀ ਵੀ ਅਮਰਤ ਘਰ ਹੈ ਨਹੀਂ ਆ।
ਚੱਲ ਹੁਣ ਕੋਈ ਨਹੀਂ ਗਾ, ਹੁਣ ਕੀ ਕਰਨਾ ਵਾ।
ਤੇ ਮੈਂ ਵੀ ਡੈਡੀ ਟਾਈਮ ਵੇਖ ਹੀ ਲੈਨੀ ਵੀ ਟਾਈਮ ਕਿੱਦਾਂ ਦਾ ਵਾ।
ਓਏ ਆਪਾਂ ਹੁਣ ਕੀ ਕਰਨਾ ਉੱਥੇ, ਨਹੀਂ ਵੜਦਾ।
ਹੁਣ ਸਾਰੀਆਂ ਨਾ ਵੱਲਾਂ ਵੱਢ ਦਿਓ।
ਮੈਂ ਤਾਂ ਹੁਣ ਆਪਣੇ ਮਨ ਨੂੰ ਹੀ ਸਮਝਾਉਣ ਡਿਆ ਮਹਾਰਾਜ ਨੂੰ, ਕੀ ਕਰਾਂ ਹੁਣ ਮੈਂ। ਮਹਾਰਾਜ ਨੇ ਜੋ ਕਰਤਾ, ਹੁਣ ਮਹਾਰਾਜ ਦੀ ਕੀਤੀ ਨੂੰ ਕੌਣ ਮੋੜਦਾ ਵਾ।
ਪਰ ਹੋਇਆ ਬੜਾ ਮਾੜਾ ਵਾ, ਕੀ ਕਰਨਾ ਫਿਰ, ਝੱਲਣਾ ਪੈਣਾ ਵਾ ਜੋ ਜਿੱਦਾਂ ਮਹਾਰਾਜ ਨੇ ਲਿਖਿਆ ਉੱਦਾਂ ਤਾਂ ਹੁਣ ਕਰਨਾ ਹੀ ਪੈਣਾ। ਜੋ ਮਹਾਰਾਜ ਦੇ ਰੰਗ ਵਾ, ਕੀ ਕਰਨਾ ਫਿਰ।
ਭੂਤ ਭੂਤ ਲਾਇਆ ਇਹਨਾਂ ਨੇ, ਕੰਮ ਤੇ ਚੋਰ ਹੈਗੀਆਂ ਵਾ ਇਹ, ਇਹਨਾਂ ਨੂੰ ਭੂਤ ਹੀ ਦਿਖਾਈ ਦੇਣੇ ਹੋਣਗੇ। ਹੁਣ ਮੈਂ ਘਰ ਅਜੇ ਨਹੀਂ ਜਾਣਾ, ਹੁਣ ਇਹ ਦੱਸਣ ਡਈ ਹੋਣੀ ਆਪਣੀ ਮਾਰਨੀ ਪੂਰੀ ਜਾ ਕੇ, ਕਦੀ ਸੋਨੂ ਨੂੰ ਦੱਸਦੀ ਹੋਣੀ ਤੇ ਕਦੀ ਸੁੱਖ ਨੂੰ ਦੱਸਦੀ ਹੋਣੀ ਆ। ਸੁੱਖ ਨੇ ਤੇ ਅੱਗੇ ਡਈ ਆਖਣ ਵੀ ਮੈਨੂੰ ਦਿਖਾਈ ਦਿੰਦੇ ਆ, ਤੇ ਇਹਨੇ ਹੋਰ ਜਾ ਕੇ ਚੁੱਕਤਾ ਹੋਣਾ ਸੁੱਖ ਨੂੰ। ਵੱਡੀਆਂ ਸਿਆਣੀਆਂ ਆਈਆਂ, ਚੁਮਟੇ ਬੜੇ ਵਗਾਉਂਗਾ ਨਾ ਹੋਊਗਾ, ਮੈਨੂੰ ਪਤਾ ਵਾ ਭੂਤ ਭਾਤ ਤੇ ਕੁਛ ਹੁੰਦੇ ਨਹੀਂਗੇ, ਪਰ ਮੈਂ ਇਦਾਂ ਵਾਂ ਵੀ ਮੈਂ ਕਿਸੇ ਨੂੰ ਨਾ ਕਿਸੇ ਨੂੰ ਲਿਆ ਕੇ ਨਾ ਇਹਨਾਂ ਨੂੰ ਚੁਮਟੇ ਵਗਾਉਣੇ ਆ। ਮੈਂ ਕਹਣਾ ਵਾਓ ਇਹਨਾਂ ਨੂੰ ਚੁਮਟੇ, ਕਿੱਥੇ ਇਹਨਾਂ ਦੇ ਭੂਤ ਆ, ਕੱਢੋ ਇਹਨਾਂ ਦੇ ਕੰਮ ਚੋਰ ਨਾ ਹੋਣ ਤੇ ਗੱਲਾਂ ਮਾਰਦੀਆਂ। ਆਵਾਜ਼ ਤੇ ਆਉਣ ਡਈ ਜਿੱਦਾਂ ਕਿਤੇ ਸੋਨੂ ਨਾਲ ਡਈਆਂ ਰੌਲਾ ਪਾਉਣ। ਚੱਲ ਪਾਉਂਦੀਆਂ ਰਹਿਣ ਦੇ, ਆਪੇ ਪਾ ਕੇ ਹਟ ਜਾਣਗੀਆਂ। ਇਹੋ ਜਿਹੀਆਂ ਗੱਲਾਂ ਹੁਣ ਹੈ ਹੀ ਨਹੀਂ। ਗੁਰਬਾਣੀ ਚਾਰ ਚੁਫੇਰੇ ਚੱਲਣ ਡਈ, ਨਾ ਕੋਈ ਭੂਤ ਨਾ ਕੋਈ ਛੂਤ ਨਾ ਕੋਈ ਗੱਲ ਨਾ ਕੋਈ ਬਾਤ। ਪਹਿਲਾਂ ਲੋਕ ਆਪਣੇ ਪਰਛਾਵੇਂ ਤੋਂ ਹੀ ਡਰੀ ਜਾਂਦੇ ਹੁੰਦੇ ਸੀ, ਹੁਣ ਤਾਂ ਇਹੋ ਜਿਹੀਆਂ ਕੋਈ ਗੱਲਾਂ ਹੀ ਨਹੀਂ ਗੀਆਂ। ਤੇ ਰੱਬ ਰੱਬ ਕਰੋ, ਕੋਈ ਗੱਲ ਹੀ ਨਹੀਂ। ਜਿਹੜੇ ਰੱਬ ਦਾ ਨਾਂ ਨਹੀਂ ਲੈਣਾ 24 ਘੰਟੇ, ਸੁੱਖ ਦਾ ਤੇ ਖਾਣ ਵੱਲ ਹੀ ਧਿਆਨ ਆ ਤੇ ਆ ਦਵਿੰਦਰ ਦਾ ਲੜਨ ਵੱਲ ਧਿਆਨ ਆ। ਇਹਨਾਂ ਨੂੰ ਭੂਤ ਹੀ ਦਿਖਾਈ ਦੇਣੇ ਆ। ਇਹਦੇ ਗੁਰਦੁਆਰੇ ਨਹੀਂ ਜਾਣਾ, ਕੋਈ ਗੱਲ ਨਹੀਂ ਕੋਈ ਬਾਤ ਨਹੀਂ।
ਹਾਏ ਹਾਏ ਇੰਨੀ ਧੁੱਪ ਵਾ, ਆ ਜਾਓ ਗਾਂਹ ਹੋਣਾ। ਬੀਬੀਆਂ ਆਂਦੀਆਂ ਹੁੰਦੀਆਂ ਰੁੱਖਾਂ ਥੱਲੇ ਦੁਪਹਿਰੇ ਭੂਤ ਹੁੰਦੇ ਆ, ਤੇ ਮੇਰਾ ਤਾਂ ਕਿਤੇ ਇੰਨਾ ਬੁਰਾ ਹਾਲ ਕਰਦਾ, ਹੁਣ ਤੁਸੀਂ ਭੂਤ ਚਿੰਬੜਾਉਣੇ ਆ।
ਦਵਿੰਦਰ, ਜਿਹੜੀਆਂ ਪੁਰਾਣੀਆਂ ਆਂਦੀਆਂ ਹੁੰਦੀਆਂ ਸੀ ਨਾ ਬੀਬੀਆਂ, ਉਹ ਸੱਚੀ ਗੱਲ ਸਾਬਤ ਹੋਈ ਆ।
ਹੂੰ। ਹਾਂ।
ਤੂੰ ਤਾਂ ਐਨੂੰ ਆ ਗਈ।
ਹਾਂ।
ਮੇਰਾ ਵੀ ਬਹੁਤ ਬੁਰਾ ਹਾਲ ਕੀਤਾ ਉਹਨਾਂ ਨੇ।
ਤੇ ਹੋਰ ਤਾਂ ਮੈਂ ਝੂਠ ਬੋਲਦੀ ਆ ਫਿਰ?
ਹੈਂ, ਤੂੰ ਉੱਥੇ ਮੇਰਾ ਤੇ ਅੰਦਰ ਸਾਹ ਨਹੀਂ ਨਿਕਲਿਆ।
ਮੈਂ ਤਾਂ ਹੀ ਸੱਚ ਹੀ ਬੋਲਦੀ ਸੀ, ਤੁਸੀਂ ਮੇਰੀ ਮੰਨਦੇ ਨਹੀਂ ਨਾ ਗੱਲ। ਚੰਗਾ ਹੋਇਆ, ਏਦਾਂ ਹੀ ਚਾਹੀਦੀ ਜਦੋਂ ਕਿਸੇ ਦਾ ਮੰਨੀਏ ਨਾ ਸੱਚ।
ਮੈਂ ਤੇ ਮਹਾਂ ਕਿਤੇ ਆਇਆ। ਹੁਣ ਮੈਂ ਸੋਚਣ ਡਿਆ ਵੀ ਉਹ ਜਿਹੜਾ ਖੂਹ ਵਾਲਾ ਬਾਬਾ ਵਾ, ਉਹਦੇ ਕੋਲ ਨਾ ਚੱਲੀਏ?
ਹਾਂ, ਕੀ ਕਰਨ ਨੂੰ?
ਉਹ ਮੱਥਾ ਟੇਕ ਆਈਏ ਉਹਦੇ, ਉਹ ਖੂਹ ਵਾਲੇ ਦੇ।
ਨਾ, ਉਹ ਮਿੰਦੋ ਗਈ ਸੀ, ਉਹਨੂੰ ਬੜਾ ਚਿਮਟਾ ਫੇਰਿਆ, ਹਾਏ ਹਾਏ ਇੰਨਾ ਚਿਮਟਾ ਫੇਰਿਆ, ਉਹ ਅਜੇ ਤੱਕ ਏਦਾਂ ਏਦਾਂ ਤੁਰਦੀ, ਕਦੀ ਖੁੰਡੀ ਮੰਗਦੀ ਉਹ।
ਅੱਛਾ, ਚੱਲ ਕੋਈ ਨੀ, ਭੂਤ ਤੇ ਉਹਦੇ ਨਿਕਲ ਗਏ ਆ ਨਾ।
ਹੋਰ ਕੀ, ਕੀ ਪਤਾ ਮੈਨੂੰ ਨਿਕਲੇ ਕਿ ਨਹੀਂ ਨਿਕਲੇ।
ਨਹੀਂ, ਭੂਤ ਨਿਕਲ ਗਏ ਉਹਦੇ।
ਚਿਮਟਾ ਪਤਾ ਕਿੰਨਾ ਫਿਰਿਆ ਸੀਗਾ, ਭੂਤ ਨਿਕਲ ਗਏ ਕਹਿੰਦੇ ਤੁਸੀਂ।
ਦਵਿੰਦਰ, ਤੂੰ ਆਨੀ ਆ ਵੀ ਮਿੰਦੋ ਨੂੰ ਚਿਮਟਾ ਫਿਰਿਆ, ਮਿੰਦੋ ਨੂੰ ਚਿਮਟਾ ਨਹੀਂ ਫਿਰਿਆ, ਉਹ ਭੂਤਾਂ ਨੂੰ ਚਿਮਟਾ ਫਿਰਿਆ ਵਾ, ਭੂਤਾਂ ਨੂੰ।
ਤੇ ਉਹ ਕਿਉਂ ਏਦਾਂ ਏਦਾਂ ਤੁਰਦੀ ਫੇਰ ਡੁੱਡੀ ਹੋ ਕੇ?
ਉਹ ਤੇ ਚੱਲ ਓਦਾਂ ਹੁਣ ਉਮਰ ਦੇ ਹਿਸਾਬ ਨਾਲ ਵਾ, ਜਿਹੜਾ ਤੈਨੂੰ ਚਿਮਟਾ ਫਿਰਨਾ ਨਾ ਉਹ ਤੇਰੇ ਨਹੀਂ ਵੱਜਣੀਆਂ, ਉਹ ਭੂਤਾਂ ਦੇ ਹੀ ਵੱਜਣੀਆਂ ਵਾ। ਨਾਲੇ ਮੈਂ ਤੇਰੇ ਨਾਲ ਜਾਣਾ ਵਾ, ਕੋਈ ਗੱਲ ਨਹੀਂ ਕੀ ਤੇ ਇਹ ਆ ਵੀ ਆਂਦੇ ਆ ਵੀ ਭੂਤ ਜਿਹੜੇ ਆ ਨਾ, ਸਰੀਰ ਦੇ ਵਿੱਚ ਕੀ ਰਹਿਣੇ ਆ, ਪਿੰਡ ਵੀ ਨਹੀਂ ਰਹਿੰਦੇ, ਉਹ ਜ਼ਿਲ੍ਹਾ ਹੀ ਛੱਡ ਜਾਂਦੇ ਆ। ਜਦੋਂ ਚਿਮਟਾ ਵਾਹੁੰਦਾ ਨਾ, ਉਹ ਜ਼ਿਲ੍ਹਾ ਹੀ ਛੱਡ ਦਿੰਦੇ, ਜ਼ਿਲ੍ਹੇ ਲਾਗੇ ਹੀ ਨਹੀਂ ਆਉਣਗੇ ਭੂਤ। ਤੇ ਆਪਾਂ ਚੱਲੀਏ।
ਬਾਬਾ, ਮੈਂ ਨਹੀਂ ਜਾਣਾ ਚਿਮਟੇ ਖਾਣ, ਤੁਸੀਂ ਜਾਓ।
ਉਹ ਨਹੀਂ ਨਹੀਂ, ਉਹ ਕੋਈ ਗੱਲ ਨਹੀਂ ਗੀ।
ਹਾਏ, ਮੈਂ ਨਹੀਂ ਜਾਣਾ, ਤੁਸੀਂ ਚਿਮਟੇ ਖਾਓ ਤੁਸੀਂ। ਮੈਨੂੰ ਨਹੀਂ ਕੁਛ ਵੀ ਹੋਇਆ।
ਤੈਨੂੰ ਪਤਾ ਕੀ ਗੱਲ, ਮੇਰਾ ਬੁਰਾ ਹਾਲ ਕੀਤਾ ਵਾ।
ਨਹੀਂ, ਮੈਨੂੰ ਚਿੰਬੜੇ। ਮੈਂ ਝੂਠ ਬੋਲਿਆ ਵਾ।
ਮੇਰਾ ਨਹੀਂ ਨਹੀਂ, ਮੇਰਾ ਵੀ ਬੁਰਾ ਹਾਲ ਹੋਇਆ ਵਾ।
ਹਾਏ, ਉਹ ਮੈਂ ਝੂਠ ਉਹ ਮੈਂ ਝੂਠ ਬੋਲਿਆ। ਮੈਂ ਨਹੀਂ ਜਾਣਾ, ਮੈਂ ਜਾਣਾ ਮੈਂ।